ਅੱਜ 8 ਸਾਲ ਬਾਅਦ ਉਹਨਾਂ ਦਾ ਸੁਪਨਾ ਪੂਰਾ ਹੋਇਆ ਹੈ ਤੇ it's also a burden off my shoulder. Mummy ਔਰ ਭਰਾ ਨੂੰ ਬੁਲਾਇਆ ਤੇ ਪਹਿਲੇ ਅਰਦਾਸ ਕੀਤੀ ਕਿ ਜੋ ਤੁਸੀਂ ਕਰਨਾ ਹੈ ਭਲੇ ਲਈ ਕਰਨਾ ਹੈ ਤੇ ਮੈਨੂੰ ਸਮਰੱਥਾ ਬਖਸ਼ਣਾ ਕਿ ਮੈਂ ਉਹ ਐਕਸੈਪਟ ਕਰ ਸਕਾਂ।
ਹੂੰ, ਹੂੰ। ਅੱਛਾ ਜੀ। ਹੂੰ।
फेथ बहुत ज़रूरी चीज़ बन जाती है।
ਹੂੰ।
तो पहले मुझे इतना झुकाव नहीं था इस तरफ, पर अपनी मम्मी को देख देख के,
ਹੂੰ, ਹੂੰ। ਹੂੰ।
चाहे किसी फॉर्म में तुम विश्वास रखो या नहीं, एक हायर पावर हमेशा है जो तुम्हारे लिए जो सही है वो कर रही है।
ਹੂੰ, ਹੂੰ। ਹੂੰ, ਹੂੰ।
ਤੇ ਮੈਂ ਤੇ ਪੜ੍ਹਾਈ ਜੌਬ ਦੀ ਤਰ੍ਹਾਂ ਕੀਤੀ ਹੈ ਤੇ ਖਾਣ ਪੀਣ ਸੌਣ ਦੇ ਇਲਾਵਾ ਸਾਰਾ ਟਾਈਮ ਮੈਂ ਕੋਸ਼ਿਸ਼ ਕਰਦੀ ਸੀ ਕਿ ਹੁਣ ਮੈਂ ਇਸ ਪਾਸੇ ਲੱਗੀ ਹਾਂ ਤੇ ਮੈਂ ਚਾਹੁੰਦੀ ਹਾਂ ਕਿ ਜਲਦੀ ਤੋਂ ਜਲਦੀ ਮੇਰਾ ਐਗਜ਼ਾਮ ਨਿਕਲੇ, ਤੇ ਮੈਂ ਸਾਰਾ ਸਮਾਂ ਕੋਸ਼ਿਸ਼ ਕਰਦੀ ਸੀ ਕਿ ਮੈਂ ਪੜ੍ਹਦੀ ਰਹਾਂ ਜਾਂ ਰਿਵਾਈਜ਼ ਕਰਦੀ ਰਹਾਂ ਜਾਂ ਕੁਝ ਸੁਣਦੀ ਰਹਾਂ ਜੋ ਮੇਰੀ ਪੜ੍ਹਾਈ ਦੇ ਵਿੱਚ ਕੁਝ ਤਬਦੀਲੀ ਲਾਏਗਾ।
ਅੱਛਾ। ਹੂੰ। ਹੂੰ।
पर ये 2-3 साल की ही मेहनत होती है।
ਹੂੰ, ਹੂੰ।
किसी सोशल मीडिया पे मैं नहीं हूँ, मेरा फ़ोन भी ब्लैक एंड वाइट में है ताकि ज़्यादा देर तुम फ़ोन में ना लगे रहो।
ਹੂੰ, ਹੂੰ। ਹੂੰ। ਹੂੰ।
तो सिर्फ गाइडेंस के लिए, सर वर से बात करने के लिए फ़ोन यूज़ करती थी।
मैंने बस पापा का सपना पूरा करना और मैं इसके पीछे बस लग गई कि बस जब इतनी मेहनत कर रही है बेटी, ना रात देखती थी ना दिन, सिर्फ इसने सुबह उठना 4 बजे पढ़ने बैठ जाना, तो चाय कॉफ़ी सब मैं भी इसके साथ उठ जाती थी, इसको दे के फिर मैं गुरुद्वारे जाती थी और गुरुद्वारे सेवा करके फिर घर आना, फिर इसको कुछ खाने के लिए देना, फिर पाठ करना।
ਹੂੰ। ਹੂੰ। ਹੂੰ।
तो इसके साथ ही मेरा पूरा, और हमारा घर ऊपर है, ऑफिस नीचे है, इसको सब दे के फिर मैं नीचे आती थी।
ਅੱਛਾ।
ਦਿੱਲੀ ਪੜ੍ਹਨ ਜਾਂਦੀ ਸੀ ਤਾਂ ਸਮਰ वेकेशन से घर ਆਂਦੀ ਸੀ, ਇੱਕ ਵੀ ਛੁੱਟੀ ਨਹੀਂ ਲੈਂਦੀ ਸੀ, उसमें भी पूरा पढ़ाई करना इसने।
ਜੀ, ਜੀ, ਜੀ। ਹੂੰ। ਮਤਲਬ ਵਿਆਹ ਸ਼ਾਦੀਆਂ ਕਹਿੰਦੇ ਨੇ ਛੱਡਤੀਆਂ ਸਭ।
कुछ नहीं, कुछ नहीं, सब सब उसकी कोई फ्रेंड्स नहीं, फ्रेंड्स भी सब गुस्सा हो गया, किसी के बर्थडे विश नहीं करना, किसी ने मिलना नहीं।
अगर थोड़ा चेंज है
ਅੱਛਾ।
हाँ जी।
ਤੇ ਉਹ 9 ਪੇਪਰ ਮੈਂ ਅੰਦਰ ਦਿੰਦੀ ਸੀ ਤੇ ਉਹ ਇਹ ਦੋਨੋਂ ਬਾਹਰ ਖੜੇ ਹੋ ਕੇ ਵੇਟ ਕਰਦੇ ਸੀ ਕਿ ਉਹ ਆਏਗੀ ਤੇ ਅਸੀਂ ਇੱਥੇ ਖੜੇ ਰਹਿਣਾ ਹੈ।
ਸਵਾਗਤ, ਤੁਸੀਂ ਦੇਖ ਰਹੇ ਹੋ Daily Post Punjabi. ਸਾਨੂੰ ਮਾਣ ਹੁੰਦਾ ਜਦੋਂ, ਚਲੋ ਅੱਜ ਕੱਲ੍ਹ ਦੇ ਸਮੇਂ 'ਚ ਅਸੀਂ ਮੁੰਡੇ ਕੁੜੀਆਂ 'ਚ ਫਰਕ ਨਹੀਂ ਸਮਝਦੇ, ਪਰ ਜਦੋਂ ਸਾਡੇ ਪੰਜਾਬ ਤੋਂ ਜਾਂ ਸਾਡੇ ਦੇਸ਼ ਦੀ ਜਦੋਂ ਕੁੜੀਆਂ ਸਾਡੇ ਲਈ ਮਾਣ ਬਣ ਕੇ ਸਾਹਮਣੇ ਆਉਂਦੀਆਂ ਨੇ ਕਿ UPSC ਦੇ ਵਿੱਚੋਂ 89 ਰੈਂਕ ਆਇਆ, ਤਾਂ ਸਾਡੇ ਨਾਲ ਰੀਆ ਸੇਠੀ ਮੌਜੂਦ ਨੇ, ਜਿਨ੍ਹਾਂ ਦੀ ਪੂਰੀ ਕਹਾਣੀ ਜਾਣਾਂਗੇ। ਉਹਨਾਂ ਦੇ ਫਾਦਰ ਸਾਹਿਬ ਦਾ ਸੁਪਨਾ ਸੀ, ਚਲੋ ਅੱਜ ਦੁਨੀਆ ਤੇ ਨਹੀਂ ਰਹੇ, ਪਰ ਉਹਨਾਂ ਜਿਹੜਾ ਸੁਪਨਾ ਹੈਗਾ ਜ਼ਰੂਰ ਪੂਰਾ ਹੋਇਆ। ਤੇ ਅਸੀਂ ਉਹਨਾਂ ਦੇ ਮਦਰ ਵੀ ਨਾਲ ਨੇ, ਬ੍ਰਦਰ ਨਾਲ ਨੇ, ਜਾਣਾਂਗੇ ਕਿ ਕਿੰਨਾ ਕੁ ਜਿਹੜਾ ਸਟਰਗਲ ਰਿਹਾ UPSC ਨੂੰ ਕਲੀਅਰ ਕਰਨ ਦੇ ਪਿੱਛੇ। ਸਭ ਤੋਂ ਪਹਿਲਾਂ ਸਵਾਗਤ Daily Post Punjabi ਤੇ ਜੀ।
Thank you so much.
ਬਹੁਤ ਬਹੁਤ ਵਧਾਈਆਂ ਹੋਣ ਸਭ ਤੋਂ ਪਹਿਲਾਂ ਤਾਂ ਸਾਡੀ ਪੂਰੀ ਟੀਮ ਦੇ ਵੱਲੋਂ।
Thank you.
ਤੇ ਕਿੰਨਾ ਕੁ ਅੱਜ ਇੱਕ ਹੌਸਲਾ ਮਿਲ ਰਿਹਾ ਕਿ ਜਿਹੜੀ ਪੜ੍ਹਾਈ ਦਾ ਜਿਹੜਾ ਮੁੱਲ ਹੈਗਾ ਉਹ ਪਿਆ, ਮਾਂ-ਬਾਪ ਨੇ ਸਾਡੇ ਜੋ ਇੱਕ ਸਾਡੇ ਤੇ ਆਸ ਹੁੰਦੀ ਹੈ, ਉਸ ਆਸ ਤੇ ਅਸੀਂ ਅੱਜ ਨਿਤਰੇ ਹਾਂ।
मुझे लगता है जब माँ बाप होते हैं हमारे पास और वो हमें कोई दिशा दिखाते हैं तो हमें तब उसकी इतनी कद्र नहीं होती, पर ये जानना चाहिए कि क्योंकि उन्होंने पूरी दुनिया देखी है, they have so much wisdom and intelligence, तो उनको ट्रस्ट करके I think जब पापा गए तब मुझे ज़्यादा ट्रस्ट हुआ।
ਹੂੰ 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 ਹੂੰ। ਤੁਸੀਂ ਪੰਜਾਬੀ ਬੋਲ ਲੈਂਦੇ ਹੋ? ਪੰਜਾਬੀ ਪੰਜਾਬੀ ਵੀ?
हाँ जी, थोड़ी बहुत।
ਹਾਂ, ਥੋੜੀ ਬਹੁਤ ਮਿਕਸ।
ਹਾਂਜੀ, ਤੇ ਜਦ ਮੇਰੇ ਫਾਦਰ ਗਏ ਤੇ ਮੈਨੂੰ ਉਹਨਾਂ ਦੇ ਸੁਪਨਿਆਂ 'ਤੇ ਹੋਰ ਵਿਸ਼ਵਾਸ ਬੁਲੰਦ ਹੋ ਗਿਆ ਤੇ ਫਿਰ ਮੈਂ ਆਪਣੀ ਸਾਰੀ ਮਿਹਨਤ ਕਰਨੀ ਸ਼ੁਰੂ ਕੀ ਤੇ ਹੁਣ ਅੱਜ 8 ਸਾਲ ਬਾਅਦ ਉਹਨਾਂ ਦਾ ਸੁਪਨਾ ਪੂਰਾ ਹੋਇਆ ਹੈ ਤੇ it's also a burden off my shoulder, ਮਤਲਬ ਇੱਕ ਭਾਰ ਵੀ ਹਟਿਆ ਹੈ ਤੇ ਹੁਣ ਮੇਰੀ ਜਰਨੀ ਸ਼ੁਰੂ ਹੋਈ ਹੈ।
ਹੂੰ ਹੂੰ ਜੀ ਜੀ। ਹੂੰ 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 ਹੂੰ
ਪੇਪਰ ਤੇ ਖਤਮ ਹੋਇਆ ਹੈ, ਪਰ ਹੁਣ ਚੇਂਜ ਤੇ ਬਦਲਾਵ ਲਾਉਣ ਦੀ ਸੁਸਾਇਟੀ ਵਿੱਚ ਜਰਨੀ ਹੁਣ ਸ਼ੁਰੂ ਹੋਈ ਹੈ।
ਹੂੰ ਹੂੰ ਹੂੰ। ਮਤਲਬ ਤੁਹਾਡੇ ਫਾਦਰ ਸਾਹਿਬ ਨੇ ਜੋ ਸੋਚਿਆ ਸੀ, ਉਹ ਦੁਨੀਆ ਤੋਂ ਚਲੇ ਗਏ, ਪਰ ਉਹ ਤੁਹਾਨੂੰ ਹਮੇਸ਼ਾ ਹੌਸਲਾ ਦਿੰਦੇ ਰਹੇ ਵੀ ਪੁੱਤ ਕੁਛ ਕਰਨਾ ਹੈ ਜ਼ਿੰਦਗੀ 'ਚ। ਉਹ ਚੀਜ਼ ਨੂੰ ਤੁਸੀਂ ਸੋਚਿਆ ਵੀ ਹੁਣ ਉਹ ਉਹਨਾਂ ਨੇ ਤਾਂ ਕਹਿਣਾ ਨਹੀਂ ਵੀ ਕੀ ਕਰ ਰਹੇ ਹੋ, ਪਰ ਤੁਸੀਂ ਇਹ ਸੋਚਿਆ ਵੀ ਉਹਨਾਂ ਦਾ ਸੁਪਨਾ ਜ਼ਰੂਰ ਪੂਰਾ ਕਰਨਾ ਹੈ।
बिल्कुल, ते जिस मोमेंट we lost him, जब हमने, तो मुझे एक बात समझ आ गई थी कि पैसे से कुछ ज़्यादा होता नहीं है।
ਹੂੰ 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 ਹੂੰ
Money can only take you so far, it is the people that you impact.
ਹੂੰ ਹੂੰ
कितने लोगों की ज़िंदगी तुमने छुई है, कितने लोगों की ज़िंदगी बदलने की तुमने कोशिश की है, that is the real wealth.
ਹੂੰ
वो अंत तक तुम्हारे साथ रहेगी। तो मुझे लगता है सिविल सर्विसेज की परीक्षा एक ऐसा माध्यम है जो सिर्फ अपनी एजुकेशन के थ्रू, सिर्फ पढ़ाई के थ्रू तुम एक ऐसी पोजीशन पे पहुंच सकते हो जहां तुम बहुत सारे लोगों की ज़िंदगी में बदलाव ला सकते हो।
ਹੂੰ
तो सल्यूट टू my father कि उन्होंने वो विजन रखा उस टाइम पे और मुझे उस रास्ते पे लाने की कोशिश की।
ਹੂੰ ਹੂੰ। ਮਤਲਬ 8 ਸਾਲਾਂ ਦਾ ਜਿਹੜਾ ਤੁਸੀਂ ਇਹ ਕਹਿ ਸਕਦੇ ਹੋ ਤੁਹਾਡੇ ਫਾਦਰ ਸਾਹਿਬ ਤੁਹਾਡੇ ਨਾਲ ਹੀ ਸਟਰਗਲ ਕਰਦੇ ਰਹੇ ਤੇ ਅੱਜ ਉਹਨਾਂ ਨੂੰ ਵੀ ਸ਼ਾਇਦ ਜਿੱਥੇ ਵੀ ਹੋਣਗੇ ਖੁਸ਼ੀ ਬੜੀ ਮਿਲੀ ਹੋਣੀ।
हाँ जी, बिल्कुल।
ਤੇ ਜਦੋਂ ਪਤਾ ਚੱਲਿਆ ਤੇ ਕਿੰਨਾਂ ਨੇ ਦੱਸਿਆ, ਫੋਨ ਆਏ? ਅਸੀਂ ਕਹਾਂਗੇ ਤੁਸੀਂ ਪੰਜਾਬੀ 'ਚ ਜ਼ਿਆਦਾ ਗੱਲ ਕਰੋ, ਕਿਉਂਕਿ ਪੰਜਾਬ ਦੇ ਕੁੜੀਆਂ ਵੀ ਸੁਣਨਾ ਚਾਹੁੰਦੇ ਨੇ ਕਿ ਮਾਂ-ਬਾਪ ਦੇ ਸੁਪਨੇ ਕਿੰਨੇ ਕੁ ਉਹਨਾਂ ਤੇ ਨਿੱਤਣਾ ਕਿੰਨਾ ਜ਼ਰੂਰੀ ਹੁੰਦਾ ਹੈ।
ਹਾਂਜੀ, ਹਾਂਜੀ, ਬਿਲਕੁਲ। ਹਾਂਜੀ। ਹਾਂਜੀ, ਤੇ ਮੈਨੂੰ ਮੇਰੇ ਦੋਸਤ ਲੋਕ ਤੇ ਮੇਰੇ ਜਿਹੜੇ ਸਰ ਸੀ ਤੇ ਉਹਨਾਂ ਦੇ ਸਰ ਦੇ ਕਾਲ ਆਏ ਤੇ ਮੈਨੂੰ ਪਤਾ ਚੱਲਿਆ ਕਿ ਕੁਝ ਹੋ ਰਿਹਾ ਹੈ।
ਹੂੰ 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 ਹੂੰ
ਤੇ ਸਭ ਤੋਂ ਪਹਿਲਾਂ ਮੈਂ ਕਿਸੇ ਦਾ ਫੋਨ ਉਠਾਇਆ ਨਹੀਂ, ਮੈਂ ਸਿੱਧਾ ਬਾਬਾ ਜੀ ਦੇ ਕਮਰੇ 'ਚ ਗਈ ਤੇ ਮੰਮੀ ਔਰ ਭਰਾ ਨੂੰ ਬੁਲਾਇਆ ਤੇ ਪਹਿਲੇ ਅਰਦਾਸ ਕੀਤੀ ਕਿ ਜੋ ਤੁਸੀਂ ਕਰਨਾ ਹੈ ਭਲੇ ਲਈ ਕਰਨਾ ਹੈ ਤੇ ਮੈਨੂੰ ਸਮਰੱਥਾ ਬਖਸ਼ਣਾ ਕਿ ਮੈਂ ਉਹ ਐਕਸੈਪਟ ਕਰ ਸਕਾਂ।
ਹੂੰ। ਅੱਛਾ ਜੀ। ਹੂੰ ਹੂੰ। ਅੱਛਾ ਜੀ। ਹੂੰ ਹੂੰ ਹੂੰ।
ਤੇ ਫਿਰ ਅਸੀਂ PDF ਖੋਲ੍ਹਿਆ ਤੇ ਬਾਕੀ ਰੱਬ ਦੀ ਮਿਹਰ ਹੈ।
ਮਤਲਬ ਤੁਹਾਨੂੰ ਕੁਝ ਪਤਾ ਚੱਲ ਚੁੱਕਿਆ ਸੀ, ਮਤਲਬ ਤੁਹਾਡੇ ਅੰਦਰ ਜਿਹੜੀ ਇੱਕ ਇਮੇਜੀਨੇਸ਼ਨ ਮਤਲਬ ਹੋਣ ਲੱਗ ਗਈ।
ਹਾਂਜੀ।
ਫਿਰ ਤੁਸੀਂ ਗੁਰੂ ਦੇ ਲੜ ਜਿਵੇਂ ਕਹਿੰਦੇ ਨੇ ਲੱਗੇ ਸੀ ਸ਼ੁਰੂ ਤੋਂ, ਤੇ ਗੁਰਬਾਣੀ ਤੇ ਵਿਸ਼ਵਾਸ ਬਹੁਤ ਰੱਖਦੇ ਹੋ।
बिल्कुल, हाँ जी।
मेरी मम्मी है जो बहुत प्रेरणा देती है मुझे, क्योंकि जब तुम्हारी लाइफ से कोई चले जाता है तो फेथ बहुत ज़रूरी चीज़ बन जाती है।
ਹੂੰ ਹੂੰ ਹੂੰ
तो पहले मुझे इतना झुकाव नहीं था इस तरफ, पर अपनी मम्मी को देख देख के,
ਹੂੰ ਹੂੰ ਹੂੰ
चाहे किसी फॉर्म में तुम विश्वास रखो या नहीं, एक हायर पावर हमेशा है जो तुम्हारे लिए जो सही है वो कर रही है।
ਹੂੰ ਹੂੰ ਹੂੰ। ਮਤਲਬ ਪੜ੍ਹਾਈ ਦੇ ਨਾਲ ਨਾਲ ਤੁਸੀਂ ਫਿਰ ਗੁਰਬਾਣੀ ਨੂੰ ਵੀ ਪੜ੍ਹਦੇ ਸੀ ਜਾਂ ਗੁਰੂ ਦੀਆਂ ਕੁਛ ਜਿਹੜੀਆਂ ਦਿੱਤੀਆਂ ਪੰਕਤੀਆਂ ਹੁੰਦੀਆਂ ਨੇ, ਜਿਹੜੀ ਮਿਹਨਤ ਹੈਗੀ ਵੀ ਉਸ ਫਸਲ ਨੂੰ ਪੜ੍ਹਦੇ ਸੀ ਤੁਸੀਂ?
हाँ जी। हम्म। पाठ कर, ਹਾਂਜੀ ਹਾਂਜੀ।
ਸਾਡੇ ਸਿੱਖ ਰਿਲੀਜਨ ਵਿੱਚ ਬੜੀ ਚੰਗੀ ਚੀਜ਼ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਸਵੇਰੇ ਤੁਸੀਂ ਖੋਲੋ ਤੇ ਉਹਨਾਂ ਦਾ ਵਾਕ ਆਉਂਦਾ ਹੈ, it is a thought for the day.
ਹੂੰ ਹੂੰ ਜੀ। ਕਿਆ ਜੀ।
ਤੇ ਤੁਹਾਨੂੰ ਅਗਰ ਤੁਹਾਡਾ ਦਿਨ ਅੱਛਾ ਵੀ ਨਹੀਂ ਚੱਲ ਰਿਹਾ, ਸਮਾਂ ਅੱਛਾ ਨਹੀਂ ਚੱਲ ਰਿਹਾ, ਕੁਝ ਹੋ ਨਹੀਂ ਰਿਹਾ ਲਾਈਫ ਦੇ ਵਿੱਚ, ਇੱਕ ਨਈ ਮਿਜਾਜ਼ ਆ ਜਾਂਦਾ ਹੈ ਉਹ ਪੜ੍ਹ ਕੇ, ਉਹ ਪੰਕਤੀਆਂ ਪੜ੍ਹ ਕੇ ਕਿ ਗੁਰੂ ਨੇ ਇੱਕ ਵਾਕ ਦਿੱਤਾ ਹੈ ਤੇ ਉਹ
ਹੂੰ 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 ਹੂੰ।
हम्म हम्म
ਮੰਨ ਕੇ ਅਸੀਂ ਚੱਲਣਾ ਹੈ।
ਮਤਲਬ ਤੁਸੀਂ ਰੋਜ਼ਾਨਾ ਦੀ ਤਰ੍ਹਾਂ, ਮਤਲਬ ਤੁਹਾਡੇ ਮਾਤਾ ਜੀ ਤੁਹਾਨੂੰ ਕਹਿੰਦੇ ਸੀ ਜਾਂ ਤੁਸੀਂ ਆਪਦੇ ਅੰਦਰ ਵੀ ਤੁਹਾਡੇ ਸ਼ਕਤੀ ਉੱਠਦੀ ਸੀ ਮਤਲਬ ਗੁਰਬਾਣੀ ਨੂੰ ਪੜ੍ਹਨ ਦੀ?
ਰੋਜ਼ਾਨਾ ਤੇ ਨਹੀਂ, ਪਰ ਜੋ ਵੀ ਇੰਪੋਰਟੈਂਟ ਦਿਨ ਹੁੰਦਾ ਸੀ ਤੇ ਵਾਕ ਲਿਏ ਬਿਨਾਂ ਅਸੀਂ ਕਦੀ ਨਹੀਂ ਗਏ।
ਹੂੰ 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 ਹੂੰ।
ਕੜਾ ਪ੍ਰਸ਼ਾਦ ਕਰਕੇ ਤੇ ਵਾਕ ਲਿਏ ਬਿਨਾਂ ਕਦੀ ਗਏ ਨਹੀਂ ਆ ਐਗਜ਼ਾਮ ਦੇਣ ਲਈ।
हम्म।
ਤੇ ਮੇਰੀ ਮਦਰ ਹੈ ਜੋ ਹਰ ਰੋਜ਼ ਨਿੱਤ ਨਾਲ, ਚਾਹੇ ਹਵਾ ਆਂਧੀ ਤੂਫਾਨ ਹੋ, ਤੇ ਉਹ ਰੋਜ਼ ਗੁਰਦੁਆਰੇ ਪਹੁੰਚਦੀ ਹੈ।
ਹੁਣ ਅਸੀਂ ਤੁਹਾਡੀ ਮਿਹਨਤ ਦੀ ਗੱਲ ਕਰਾਂਗੇ, ਕਿੰਨੀ ਕੁ ਮਿਹਨਤ ਅਸੀਂ ਇਹਨਾਂ ਜਿਹੜੀ ਸਿਵਲ ਬਹੁਤ ਅਸੀਂ ਕਹਿਣਾ ਸੌਖਾ ਹੈਗਾ, ਪੂਰੇ ਦੇਸ਼ ਭਰ ਦੇ ਬੱਚੇ ਇਸ ਵਿੱਚ ਜਿਹੜਾ ਪਾਰਟੀਸਪੇਟ ਕਰਦੇ ਨੇ, ਕਿੰਨਾ ਕੁ ਔਖਾ ਹੁੰਦਾ ਹੈ, ਫਿਰ ਕਿੰਨਾ ਕੁ ਸਮਾਂ ਪੜ੍ਹਾਈ ਨੂੰ ਦਿੰਦੇ ਸੀ?
ਤੇ ਮੈਂ ਤੇ ਪੜ੍ਹਾਈ ਜੌਬ ਦੀ ਤਰ੍ਹਾਂ ਕੀਤੀ ਹੈ ਤੇ ਖਾਣ ਪੀਣ ਸੌਣ ਦੇ ਇਲਾਵਾ ਸਾਰਾ ਟਾਈਮ ਮੈਂ ਕੋਸ਼ਿਸ਼ ਕਰਦੀ ਸੀ ਕਿ ਹੁਣ ਮੈਂ ਇਸ ਪਾਸੇ ਲੱਗੀ ਹਾਂ ਤੇ ਮੈਂ ਚਾਹੁੰਦੀ ਹਾਂ ਕਿ ਜਲਦੀ ਤੋਂ ਜਲਦੀ ਮੇਰਾ ਐਗਜ਼ਾਮ ਨਿਕਲੇ, ਤੇ ਮੈਂ ਸਾਰਾ ਸਮਾਂ ਕੋਸ਼ਿਸ਼ ਕਰਦੀ ਸੀ ਕਿ ਮੈਂ ਪੜ੍ਹਦੀ ਰਹਾਂ ਜਾਂ ਰਿਵਾਈਜ਼ ਕਰਦੀ ਰਹਾਂ ਜਾਂ ਕੁਝ ਸੁਣਦੀ ਰਹਾਂ ਜੋ ਮੇਰੀ ਪੜ੍ਹਾਈ ਦੇ ਵਿੱਚ ਕੁਝ ਤਬਦੀਲੀ ਲਾਏਗਾ।
ਅੱਛਾ। ਹੂੰ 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 ਹੂੰ। ਮਤਲਬ ਜੋ ਇੱਧਰ ਉੱਧਰ ਦਾ ਹੁੰਦਾ ਸੀ, ਜੋ ਅੱਜ ਕੱਲ੍ਹ ਜਿਹੜੇ ਸੋਸ਼ਲ ਸਾਈਟਾਂ ਹੈਗੀਆਂ ਨੇ, ਮਤਲਬ ਉਹਨਾਂ ਨੂੰ ਛੱਡ ਦਿੱਤਾ ਸੀ?
हाँ जी सर, ये किया था मैंने बिल्कुल, पर ये 2-3 साल की ही मेहनत होती है।
ਹੂੰ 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 ਹੂੰ
किसी सोशल मीडिया पे मैं नहीं हूँ, मेरा फ़ोन भी ब्लैक एंड वाइट में है ताकि ज़्यादा देर तुम फ़ोन में ना लगे रहो।
ਹੂੰ ਹੂੰ।
तो सिर्फ गाइडेंस के लिए, सर वर से बात करने के लिए फ़ोन यूज़ करती थी। मेरे दोस्त भी बहुत अंडरस्टैंडिंग थे।
ਮਤਲਬ ਸਮਾਰਟਫੋਨ ਵੀ ਨਹੀਂ ਰੱਖਿਆ ਹਾਲ ਤੱਕ?
नहीं, स्मार्टफ़ोन है, उसमें एक फ़ीचर होता है कि तुम ग्रे स्केल कर सकते हो अपना फ़ोन, तो ताकि ज़्यादा तुम फ़ोन पे ना समय बिताओ, वो करके रखा था।
ਅੱਛਾ ਅੱਛਾ ਅੱਛਾ।
और मेरे दोस्त कहते थे कि बहुत अच्छा लगता है कि ये रील्स की जो दुनिया है उससे तू अवगत है ही नहीं।
ਹੂੰ। ਅੱਛਾ।
<laughs> ਤੂੰ ਉਹਦੇ ਨਾਲ, ਕਿਉਂਕਿ ਸਾਰੀ ਦੁਨੀਆ ਇੱਕ ਦੇ ਬਾਅਦ ਰੀਲ ਦੇਖਦੀ ਰਹਿੰਦੀ ਹੈ, ਬਟ ਉਸ ਪਾਸੇ ਹਾਲੇ ਆਈ ਵਾਸ ਫੋਰਚੂਨੇਟ ਇਨਫ ਕਿ ਪੜ੍ਹਾਈ ਵੱਲ ਲੱਗੀ ਹੋਈ ਸੀ ਤੇ ਉਸ ਸਭ ਨੂੰ ਨਹੀਂ ਦੇਖਦੀ ਸੀ ਤੇ
ਹੂੰ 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 ਹੂੰ।
ਚਲੋ ਹੁਣ ਕੰਧਿਆਂ ਤੇ ਬਹੁਤ ਭਾਰ ਵੀ ਹੈ ਤੇ ਭਾਰ ਉਤਰ ਵੀ ਚੁੱਕਿਆ। ਹੁਣ ਨਵਾਂ ਪਬਲਿਕ ਨੂੰ ਕਿਵੇਂ ਹੈਂਡਲ ਕਰਨਾ ਹੈ, ਉਹਨਾਂ ਨੂੰ ਕਿਵੇਂ ਉਹਨਾਂ ਦੀ ਸੇਵਾ ਕਰਨੀ, ਕਿਉਂਕਿ ਕਹਿੰਦੇ ਨੇ ਜਿੰਨੀ ਮਰਜ਼ੀ ਵੱਡੀ ਪੋਸਟ, ਜੋ ਇੱਕ ਸ਼ਬਦ ਹੈਗਾ, ਕਹਿੰਦੇ ਸਰਵੈਂਟ ਹੁੰਦਾ ਪਬਲਿਕ ਦੇ, ਅਸੀਂ ਸਰਵੈਂਟ ਹੈਗੇ ਆ, ਉਹਨਾਂ ਦੇ ਕੰਮਾਂ ਨੂੰ ਕਰਨਾ ਹੈ, ਤਾਂ ਹੁਣ ਜੋਸ਼ ਪੂਰਾ ਹੁਣ ਉਸ ਪਾਸੇ ਆ ਚੁੱਕਿਆ ਹੈ।
ਬਿਲਕੁਲ ਸਰ, ਤੇ ਹੁਣ ਜਸਟ ਵੇਟ ਹੈ ਕਿ ਕਿਹੜਾ ਡਿਸਟ੍ਰਿਕਟ ਅਲਾਟ ਹੁੰਦਾ ਹੈ ਤੇ ਉਸ ਹਿਸਾਬ ਨਾਲ ਉਹਨਾਂ ਦੀ ਕੀ ਤਕਲੀਫਾਂ ਹੈ, ਉਹਨਾਂ ਨੂੰ ਮੈਂ ਸਮਝਣ ਦੀ ਕੋਸ਼ਿਸ਼ ਕਰਾਂਗੀ। ਤੇ ਜੋ ਵੀ ਬਣਦਾ ਹੈ, ਜਿਹੜੇ ਵੀ ਨਿਚਲੇ ਤਬਕੇ ਹਾਂ, ਜੋ ਵੀ ਮੇਰੀ ਰਿਸਪੌਂਸਿਬਿਲਿਟੀ ਹੈ ਕਿ ਮੈਂ ਉਹਨਾਂ ਦੀ ਆਵਾਜ਼ ਪਹੁੰਚਾਵਾਂ ਤੇ ਉਹਨਾਂ ਦਾ ਸਾਰਾ ਕੰਮ ਸਵਾਰਾਂ, ਤੇ ਉਹ ਰਿਸਪੌਂਸਿਬਿਲਿਟੀ ਲੈ ਕੇ ਹੀ ਮੈਂ ਅਗਲਾ ਕਦਮ।
ਤੁਸੀਂ ਮਦਰ ਹੈਗੇ ਹੋ ਤੇ ਹੁਣ ਕਿੰਨਾ ਕੁ ਜਿਹੜਾ ਇੱਕ ਜੋਸ਼ ਲੱਗਿਆ ਕਿ ਹੁਣ ਜੋ ਸੁਪਨੇ ਪੂਰੇ ਹੋਏ ਨੇ, ਤੇ ਇਹ ਜਾਣਨਾ ਚਾਹਾਂਗੇ ਕਿ ਕਿੰਨੀ ਕੁ ਤਪੱਸਿਆ ਤੁਸੀਂ ਰੀਆ ਵਾਸਤੇ ਫਿਰ ਕੀਤੀ?
तपस्या ਦੀ ਕੋਈ ਗੱਲ नहीं है, बस इसने एक धार लिया था कि मैंने बस पापा का सपना पूरा करना है और मैं इसके पीछे बस लग गई कि बस जब इतनी मेहनत कर रही है बेटी, ना रात देखती थी ना दिन, सिर्फ इसने सुबह उठना 4 बजे, पढ़ने बैठ जाना, तो चाय कॉफ़ी सब मैं भी इसके साथ उठ जाती थी, इसको दे के फिर मैं गुरुद्वारे जाती थी और गुरुद्वारे सेवा करके फिर घर आना, फिर इसको कुछ खाने के लिए देना, फिर पाठ करना। तो इसके साथ ही मेरा पूरा, और हमारा घर ऊपर है, ऑफिस नीचे है। इसको सब दे के फिर मैं नीचे आती थी अपना काम करने।
ਤੁਸੀਂ ਦੱਸ ਰਹੇ ਸੀ, ਅਸੀਂ ਕਹਾਂਗੇ ਤੁਸੀਂ ਪੰਜਾਬੀ ਗੱਲ ਕਰੋ, ਅਸੀਂ ਮਤਲਬ ਤੁਸੀਂ ਦੱਸ ਰਹੇ ਸੀ ਵੀ ਜਿਹੜੇ ਇੱਥੋਂ ਦੇ ਮੁਲਾਜ਼ਮ ਨੇ, ਤੁਹਾਡੇ ਕੰਮ ਕਰਦੇ, ਵੀ ਉਹ ਰੋਏ ਜਦੋਂ ਨੌਕਰੀ, ਉਹਨਾਂ ਦਾ ਕੀ ਕਾਰਨ ਹੈਗਾ ਸੀ?
ਇਹਨਾਂ ਦੇ ਫਾਦਰ ਸਾਹਿਬ ਬਹੁਤ ਪੂਰੀ, ਹਾਂ, ਸਾਡੀ ਫੈਕਟਰੀ ਨੂੰ ਬਿਲਕੁਲ ਪਰਿਵਾਰ ਨਾਲ, ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਵਾਸਤੇ ਐਕਸਟਰਾ ਉਹਨਾਂ ਨੂੰ ਹੈਲਪ ਕਰਨਾ, ਉਹਨਾਂ ਨੂੰ ਪੁੱਛਣਾ ਕਿ ਕਿੱਥੇ ਤੁਹਾਡੇ ਕੁਝ ਕਮੀ ਹੈ ਤੇ ਮੈਂ ਪੂਰਾ ਕਰਾਂ। बुक्स और समर वेकेशंस में उनको बुक्स लेके देते थे कि बच्चों को बुक्स लेके दो, अभी से पढ़ाई शुरू कर दें, और किसी को हेल्प चाहिए किसी के बच्चों को तो वो हेल्प करते थे। तो और हाँ, मतलब कुछ भी प्रॉब्लम है किसी की, कोई मेडिकल कंसर्न है कुछ, he used to sit till 9 in the evening in the office and call everybody if you have any problem. He ਸੁਣਦੇ ਸੀ ਉਹਨਾਂ ਦੀ ਔਰ ਉਹਨਾਂ ਨੂੰ ਹੈਲਪ ਕਰਨ ਦੀ ਕੋਸ਼ਿਸ਼ ਕਰਦੇ ਸੀ।
ਮਤਲਬ ਜਦੋਂ ਉਹਨਾਂ ਨੂੰ ਪਤਾ ਲੱਗਿਆ ਰੀਆ ਇੰਨੀ ਤਰੱਕੀ ਕੀਤੀ ਤਾਂ ਉਹਨਾਂ ਦੇ ਅੱਖਾਂ 'ਚ ਹੰਝੂ ਆਏ ਹੈ?
ਹਾਂਜੀ, ਔਰ ਉਹ ਦੇਖਦੇ ਸੀ ਰੀਆ ਨੂੰ ਪੜ੍ਹਦੇ ਪੜ੍ਹਦੇ, ਕਿਉਂਕਿ ਕਦੀ ਉੱਤੇ ਜਦ ਥੱਕ ਜਾਂਦੀ ਸੀ ਤੇ ਥੱਲੇ ਆਪਣੇ ਦਾਦੂ ਦੇ ਆਫਿਸ ਵਿੱਚ ਬੈਠ ਕੇ ਪੜ੍ਹਦੀ ਰਹਿੰਦੀ ਸੀ, ਪੜ੍ਹਦੀ ਰਹਿੰਦੀ ਸੀ ਕਿ ਮੈਨੂੰ ਨੀਂਦ ਨਾ ਆ ਜਾਏ ਉੱਤੇ। ਤੇ ਔਰ ਬੋਲਦੀ ਸੀ ਮੈਨੂੰ ਇਹਨਾਂ ਲੋਕਾਂ ਤੋਂ ਇੰਸਪੀਰੇਸ਼ਨ ਮਿਲਦੀ ਹੈ ਕਿ ਹਾਊ ਸਾਰੀ ਲੇਡੀਜ਼ ਹੀ ਹੈ ਇੱਥੇ ਮੋਸਟਲੀ, तो घर ਸਾਰਾ ਕੰਮ ਕਰਕੇ ਇੱਥੇ ਆਉਂਦੇ ਹੈ, ਪੂਰੇ 8 ਘੰਟੇ ਕੰਮ ਕਰਕੇ ਘਰ ਫਿਰ ਜਾ ਕੇ ਸਾਰਾ ਕੰਮ ਕਰਦੇ ਹੈ। ਤੇ ਬੋਲਤੀ ਮੈਂ ਵੀ ਰੈਸਟ ਨਹੀਂ ਕਰਾਂਗੀ, ਮੈਂ ਵੀ ਇਸ ਤਰ੍ਹਾਂ ਹੀ ਕੰਮ ਕਰਨਾ ਇਹਨਾਂ ਦੇ
ਮਤਲਬ ਉਹਨਾਂ ਦੀਆਂ ਦੁਆਵਾਂ ਤੇ ਤੁਹਾਡੀ ਜਿਹੜੀ ਰੀਆ ਦੀ ਮਿਹਨਤ, ਮਤਲਬ ਸਾਰੀਆਂ ਦੁਆਵਾਂ ਵੀ ਕੰਮ ਕਰਦੀਆਂ। ਤੁਸੀਂ ਸੋਚਿਆ ਕਦੇ ਜ਼ਿੰਦਗੀ 'ਚ?
ਹਾਂਜੀ, ਹਾਂਜੀ।
ਕੱਲ੍ਹ ਜਦ ਅਸੀਂ ਮਿਠਾਈ ਵੰਡ ਰਹੇ ਸੀ ਫੈਕਟਰੀ ਦੇ ਵਿੱਚ, ਤੇ ਉਹਨਾਂ ਨੇ ਇਹੀ ਕਿਹਾ ਕਿ ਤੁਹਾਡੇ ਮੰਮੀ ਪਾਪਾ ਨੇ ਇੰਨੇ ਕਰਮ ਕੀਤੇ ਨੇ ਅੱਛੇ ਕਿ ਉਹਨਾਂ ਦੀ ਦੁਆ ਲੱਗ ਰਹੀ ਹੈ, ਹਰ ਬੰਦੇ ਦੀ ਦੁਆ ਲੱਗੀ ਹੈ। ਤੇ ਸਿਰਫ ਇੱਕ ਬੰਦੇ ਦੀ ਮਿਹਨਤ ਨਹੀਂ ਹੁੰਦੀ, ਬਹੁਤ ਸਾਰੇ ਲੋਕਾਂ ਦੀ ਦੁਆ ਹੈ।
ਹਾਂਜੀ।
ਬਿਲਕੁਲ।
ਤੇ ਮਤਲਬ ਉਹ ਫਿਰ ਜਦੋਂ ਪਤਾ ਲੱਗਿਆ ਤੇ ਫਿਰ ਤੁਸੀਂ ਤੁਹਾਨੂੰ ਮਤਲਬ ਸਭ ਤੋਂ ਪਹਿਲਾਂ ਕੀ ਹੋਇਆ ਕਿ ਜੋ ਸੋਚਿਆ ਸੀ, ਜੋ ਤੁਹਾਡੇ ਹਸਬੈਂਡ ਸੋਚਿਆ ਸੀ ਵੀ ਉਹ ਪੂਰਾ ਹੋਇਆ, ਫਿਰ ਇੱਕ ਖੁਸ਼ੀ ਬੜੀ ਜ਼ਿਆਦਾ ਹੁੰਦੀ ਹੈ ਇਸ ਚੀਜ਼ ਦੀ?
ਬਹੁਤ ਖੁਸ਼ੀ ਔਰ ਸਭ ਤੋਂ ਪਹਿਲੇ ਇਤਨੇ ਸ਼ੁਕਰਗੁਜ਼ਾਰ ਹਾਂ ਵਾਹਿਗੁਰੂ ਜੀ ਦੇ, ਇੰਨੀ ਵੱਡੀ ਮਿਹਰ ਕੀਤੀ, ਕਿਉਂਕਿ ਇੰਨੇ ਬੱਚੇ ਮਿਹਨਤ ਕਰਦੇ ਪਏ ਹੈ ਪੂਰੇ ਇੰਡੀਆ ਵਿੱਚ, ਇੰਨਾ ਮਿਹਨਤ, ਔਰ ਇਹ ਵੀ 8 ਸਾਲ ਤੋਂ ਹੀ ਕੋਸ਼ਿਸ਼, ਜਦ ਤੋਂ ਪਾਪਾ ਗਏ ਹੈ ਨਾ, ਪੜ੍ਹਾਈ ਮਤਲਬ ਇਸਨੇ ਛੱਡੀ ਨਹੀਂ ਹੈ।
ਬਿਲਕੁਲ। ਹੂੰ ਹੂੰ ਹੂੰ
ਕੁਛ ਨਾ ਕੁਛ ਚੀਜ਼ ਬਸ ਲੱਗੀ ਕਿ ਮੈਂ ਬਸ ਬਣਨਾ ਹੈ, ਪਾਪਾ ਦਾ ਪੂਰਾ ਸੁਪਨਾ ਕਰਨਾ।
ਮਤਲਬ ਘਰੇ ਘਰੇ ਸੈਲਫ ਸਟੱਡੀ 'ਚ ਹੀ ਮਤਲਬ UPSC ਨੂੰ ਤੁਸੀਂ ਤਾਂ ਢਾਹ ਲਾ ਦਿੱਤੀ ਕਹਿੰਦੇ ਨੇ ਪੰਜਾਬੀ 'ਚ।
ਹਾਂਜੀ।
नहीं, ऑनलाइन कोचिंग भी ली है और फिर सेल्फ स्टडी।
ਆਨਲਾਈਨ ਮਤਲਬ ਸੈਲਫ ਸਟੱਡੀ ਕਹਿ ਸਕਦੇ ਹਾਂ, ਆਨਲਾਈਨ ਵੀ ਅਸੀਂ ਕਹਿ ਸਕਦੇ।
ਸਰ, ਕੋਈ ਸਮਰ ਵੇਕੇਸ਼ਨ ਦਿੱਲੀ
हाँ जी।
ਜੀ ਜੀ ਜੀ।
ਪੜਨ ਜਾਂਦੀ ਸੀ ਤਾਂ ਸਮਰ ਵੇਕੇਸ਼ਨ ਸੇ ਘਰ ਆਂਦੀ ਸੀ, ਇੱਕ ਵੀ ਛੁੱਟੀ ਨਹੀਂ ਲੈਂਦੀ ਸੀ।
ਹੂੰ ਹੂੰ
उसमें भी पूरा पढ़ाई करना इसने।
ਮਤਲਬ ਵਿਆਹ ਸ਼ਾਦੀਆਂ ਕਹਿੰਦੇ ਨੇ ਛੱਡਤੀਆਂ ਸਭ।
कुछ नहीं, कुछ नहीं, सब सब। उसकी कोई फ्रेंड्स नहीं, फ्रेंड्स भी सब गुस्सा हो गया, किसी के बर्थडे विश नहीं करना, किसी ने मिलना नहीं।
अगर थोड़ा चेंज चाहिए।
ਅੱਛਾ।
हाँ जी, पर इतने सपोर्टिव फ्रेंड्स थे इसदे कि चलो किसी कारण वास्ते पढ़ रही है, अच्छी है, अच्छी लाइन लगी है और पापा ਦਾ ਸੁਪਨਾ ਪੂਰਾ ਕਰਨਾ ਹੈ, ਤਾਂ ਸਭ ਨੇ ਬਹੁਤ ਸਪੋਰਟ ਕੀਤਾ ਹੈ।
ਹੂੰ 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 ਮਤਲਬ ਜ਼ਰੂਰੀ ਹੈ ਜਿਹੜਾ ਇੱਕ ਕਹਿੰਦੇ ਜੇ ਇੱਕ ਅਸੀਂ ਜ਼ਿੰਦਗੀ ਦੇ 25 ਸਾਲ ਆਪਣੇ ਲਗਾ ਲਈਏ ਤਾਂ ਜਿਹੜੇ ਸਾਡੇ ਪਿਛਲੇ 25 ਸਾਲ ਜਾਂ ਸਾਡੇ ਮਾਂ ਪਿਓ ਦੇ ਹੈਗੇ ਨੇ, ਉਹ ਸੁਖੀ ਲੰਘਦੇ ਨੇ, ਇੱਕ ਕਹਾਵਤ ਹੈਗੀ।
ਜੁਆਇੰਟ ਫੈਮਿਲੀ ਵਿੱਚ ਵੀ ਅਸੀਂ ਹੈ।
ਮਤਲਬ ਉਹ ਚੀਜ਼ ਜ਼ਰੂਰੀ ਹੈ ਸਾਨੂੰ ਆਪਣੀ ਜਿਹੜੀ ਜਵਾਨੀ ਜਾਂ ਸਾਡੀ ਜਿਹੜਾ ਆਪ ਪੀਕ ਸਮਾਂ ਹੁੰਦਾ ਦੇਣ ਦਾ ਪੜ੍ਹਾਈ ਨੂੰ।
ਹਾਂਜੀ। ਹਾਂਜੀ।
बिल्कुल सर, एंड ये एक मैसेज यूथ के लिए भी है कि अब जो इंडिया जिस पड़ाव पे अभी खड़ा है, अभी हम अपने डेमोग्राफिक डिविडेंड जिसे बोलते हैं, सबसे ज़्यादा यूथ अभी उस पड़ाव पे है कि हम अपना काम कर सकते हैं और देश का नाम रोशन कर सकते हैं।
ਹੂੰ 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 ਹੂੰ
तो बस यही अपील है कि हम फ़ोनों में ना लगे रहें और देखें कि हमारे देश को हमसे क्या चाहिए।
ਹੂੰ
उस दिशा में अगर हम सब काम करेंगे तो फिर हमारा देश कैसे तरक्की नहीं करेगा।
ਬਿਲਕੁਲ। ਹੂੰ ਹੂੰ ਮਤਲਬ ਇਹ ਨਹੀਂ ਹੈਗਾ ਕਿ ਆਪਾਂ ਸਾਰਾ ਦਿਨ ਫੋਨ ਨੂੰ ਯੂਜ਼ ਕਰੀ ਜਾਂਦੇ ਆ, ਫਿਰ ਅਸੀਂ ਟਾਈਮ, ਮਾਂ ਪਿਓ ਦਾ ਪੈਸਾ ਵੀ ਤਾਂ ਇੰਨਾ ਵੇਸਟ ਹੁੰਦਾ, ਇੰਨੇ ਇੰਸਟੀਚਿਊਟ ਦੀ ਅਸੀਂ ਕਲਾਸਿਸ ਦੀਆਂ ਫੀਸਾਂ ਭਰਦੇ ਆ।
हाँ जी। ਬਿਲਕੁਲ, ਬਿਲਕੁਲ। ਜੇ ਜੋ ਵੀ ਤੁਸੀਂ ਕਰ ਰਹੇ ਹੋ ਨਾ, ਪੂਰਾ ਮਨ ਤਨ ਲਗਾ ਕੇ ਕਰੋ।
ਹੂੰ
ਇੱਕ ਵਾਰੀ ਤੁਸੀਂ ਸੋਚ ਲਿੱਤਾ ਕਿ ਮੈਂ ਇਹ ਐਗਜ਼ਾਮ ਵਿੱਚ ਬਹਿਣਾ ਹੈ ਤੇ ਮੈਂ ਦੇਸ਼ ਦੇ ਲਈ ਕੁਝ ਕਰਨਾ ਹੈ, ਤੇ ਫਿਰ ਇਹ ਸਭ ਡਿਸਟਰੈਕਸ਼ਨਸ, ਤੁਹਾਨੂੰ ਖੁਦ ਨੂੰ ਹੀ ਇੰਨਾ ਗਿਲਟੀ ਲੱਗੇਗਾ, ਰਾਤ ਨੂੰ ਨੀਂਦ ਹੀ ਨਹੀਂ ਆਏਗੀ ਅਗਰ ਤੁਸੀਂ ਖੁਦ ਨਿਸ਼ਚੈ ਕਰ ਲਿੱਤਾ ਹੈ ਤੇ।
ਹੂੰ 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 ਤੁਸੀਂ ਫਿਰ ਹੁਣ ਨੀਂਦ ਪੂਰੀ ਲਈ 2 ਦਿਨ 3 ਦਿਨ ਹੋ ਗਏ?
नहीं, अभी भी नहीं, अभी भी नहीं।
ਅੱਛਾ।
ਹੁਣ ਬਹੁਤ ਰਿਸਪੌਂਸਿਬਿਲਿਟੀ ਦੀ ਫੀਲਿੰਗ ਆਉਂਦੀ ਹੈ ਕਿ ਹੁਣ ਇਫ ਅਗਰ ਭਗਵਾਨ ਨੇ ਮੌਕਾ ਦਿੱਤਾ ਹੈ ਤਾਂ ਹੁਣ ਮੇਰੀ ਰਿਸਪੌਂਸਿਬਿਲਿਟੀ ਹੋ ਜਾਂਦੀ ਹੈ, ਤੇ ਨੀਂਦ ਆਉਂਦੀ ਹੈ ਬਟ ਅਲੱਗ ਕਿਸਮ ਦਾ ਉਹ ਹੈ।
ਹੂੰ ਹੁਣ ਇਹਨਾਂ ਦੀ ਅੱਖਾਂ ਵੀ ਦੱਸ ਰਹੀਆਂ ਨੇ ਵੀ ਚਲੋ ਖੁਸ਼ੀ ਤਾਂ ਹੈਗੀ ਪਰ ਨੀਂਦ ਹਾਲੇ ਨਾਲ ਪੂਰੀ ਕਰਨੀ ਹੈ।
ਹਾਂਜੀ, ਹਾਂਜੀ, ਬਿਲਕੁਲ।
ਹਾਂਜੀ।
ਹੁਣ ਸੋਸ਼ਲ ਮੀਡੀਆ ਵੀ ਐਕਟਿਵ ਹੋਣਾ ਪਏਗਾ ਕਿਉਂਕਿ ਸਮਾਜ ਨੂੰ ਵੇਖਣਾ ਪਏਗਾ ਉਹਨਾਂ ਦੀ ਕੀ ਜ਼ਰੂਰਤਾਂ ਨੇ। ਹੁਣ ਤੁਹਾਨੂੰ ਸੋਸ਼ਲ ਮੀਡੀਆ ਦੇ ਅਕਾਊਂਟ ਬਣਾ ਲੈਣੇ ਚਾਹੀਦੇ ਨੇ।
हाँ जी, बट उसको ठीक तरह से इस्तेमाल करना है।
ਹੂੰ ਹੂੰ ਤੇ ਕੀ ਆਖਰੀ ਤੁਹਾਡਾ ਕੀ ਮੈਸੇਜ ਹੈਗਾ, ਜਿਹੜੇ ਸਾਡੇ ਹੋਰ ਵੀ ਬੱਚੇ ਕਰ ਰਹੇ ਹੁੰਦੇ, ਮਾਂ ਪਿਓ ਦਾ ਰੋਲ ਬਹੁਤ ਵੱਡਾ ਹੁੰਦਾ ਹੈ ਤੇ ਮਾਂ ਪਿਓ ਨੂੰ ਕਿਸ ਤਰ੍ਹਾਂ ਬੱਚਿਆਂ ਨੂੰ ਹੌਸਲਾ ਦੇਣਾ?
बिल्कुल।
ਕਈ ਵਾਰ ਬੱਚਿਆਂ ਦਾ ਕੁਝ ਏਮ ਹੋਰ ਹੁੰਦਾ, ਅਸੀਂ ਉਹਨਾਂ ਕਿਸੇ ਹੋਰ ਪਾਸੇ ਲਾ ਰਹੇ ਹੁੰਦੇ ਆ। ਇੱਕ ਮੈਸੇਜ ਪੂਰੇ ਸਮਾਜ ਲਈ।
सबसे बड़ा मैसेज है कि अपने बच्चों ਨੂੰ ਅਸੀਂ अंडरस्टैंड करना है और बच्चों को भी फेथ होना चाहिए मम्मी पापा पे और ਮਾਂ ਪਿਓ ਨੂੰ भी होना चाहिए फेथ। और मैं कहती हूँ, इसके जैसे बेटी सबको दे, हमें कभी प्रॉब्लम नहीं आई, पर हमारा हमेशा सपोर्ट था। जैसे हम भी टीवी नहीं देखते, कोई पिक्चर नहीं देखते, कहीं बाहर नहीं जाना, जैसे ये है इसके साथ लग के और जितना सपोर्ट इसको चाहिए था और इससे अच्छा मैं कुछ मांग सकती, मतलब इसने बहुत मेहनत की है और हम साथ खड़े हैं तो।
ਛੋਟੇ ਨੇ?
ਵੱਡੇ ਭਰਾ ਹੈ।
ਤੁਸੀਂ ਵੱਡੇ, ਅਸੀਂ ਵੱਡੇ ਭਰਾ ਹੋ ਤੇ ਹੁਣ ਭੈਣ ਤੇ ਮਾਣ ਫਿਰ ਪੂਰਾ ਹੈਗਾ ਵੀ ਜੋ ਅੱਜ ਸਮਾਜ 'ਚ, ਪਹਿਲੀ ਗੱਲ ਤਾਂ ਹੁਣ ਕੁੜੀਆਂ ਮੁੰਡੇ ਬਰਾਬਰ ਹੀ ਹੈਗੇ ਨੇ, ਪਰ ਜੋ ਇਹਨਾਂ ਨੇ ਕਰ ਦਿਖਾਇਆ ਅੱਜ, ਸ਼ਾਇਦ ਪੂਰੇ ਦੇਸ਼ ਨੂੰ, ਪੰਜਾਬ ਨੂੰ ਮਾਣ ਹੈਗਾ ਵੀ ਮਤਲਬ ਪੰਜਾਬ ਦੇ ਵਿੱਚ ਟੌਪ ਤੁਸੀਂ ਆਏ ਹੋ।
ਮੈਂ ਆਪਣੇ ਭਰਾ ਲਈ ਇੱਕ ਗੱਲ ਕਹਿਣਾ ਚਾਹੁੰਦੀ ਹਾਂ ਕਿ ਭਰਾ ਇਸ ਤਰ੍ਹਾਂ ਦੇ ਹੁੰਦੇ ਨੇ, ਮੋਸਟਲੀ ਪੰਜਾਬ ਦੇ ਮੁੰਡੇ ਮੈਂ ਵੇਖਣੀ ਆ, ਗੇੜੀਆਂ ਲਾਣਾ, ਇੱਥੇ ਉੱਥੇ ਜਾਣਾ, ਪਰ ਮੇਰਾ ਭਰਾ ਇਸ ਤਰ੍ਹਾਂ ਦਾ ਹੈ, ਇੱਕ ਅਗਰ ਮੇਰਾ ਐਗਜ਼ਾਮ ਆ ਰਿਹਾ ਹੈ ਤੇ UPSC ਦਾ ਮੇਨਸ ਦਾ ਪ੍ਰੋਸੈਸ ਹੁੰਦਾ ਹੈ, ਨੌ ਪੇਪਰ ਲਿਖਣੇ ਹੁੰਦੇ ਆ ਪੂਰੀ ਗਰਮੀ ਵਿੱਚ। ਤੇ ਮੇਰਾ ਭਰਾ ਸੀ, ਮੈਨੂੰ ਛੱਡਦਾ ਸੀ, ਵੇਟ ਕਰਦਾ ਸੀ ਬਾਹਰ ਕਿ ਉਹ ਆਏਗੀ ਬਾਹਰ, ਮੈਂ ਉੱਥੇ ਖੜਾ ਹੋਣਾ ਚਾਹੀਦਾ, ਦੋਨੋਂ ਮੇਰੇ ਮਾਂ ਤੇ ਭਰਾ। ਤੇ ਉਹ ਨੌ ਪੇਪਰ ਮੈਂ ਅੰਦਰ ਦਿੰਦੀ ਸੀ ਤੇ ਉਹ ਇਹ ਦੋਨੋਂ ਬਾਹਰ ਖੜੇ ਹੋ ਕੇ ਵੇਟ ਕਰਦੇ ਸੀ ਕਿ ਉਹ ਆਏਗੀ ਤੇ ਅਸੀਂ ਇੱਥੇ ਖੜੇ ਰਹਿਣਾ ਹੈ। ਤੇ ਮੇਰਾ ਬਹੁਤ ਵੱਡਾ thanks ਹੈ ਦੋਨਾਂ ਨੂੰ ਕਿ ਬਿਲਕੁਲ ਸੈਲਫਲੈਸਲੀ ਦੋਨਾਂ ਨੇ ਪਿੱਛੇ ਖੜੇ ਹੋ ਕੇ, और अगर इस बार रिजल्ट नहीं आता तो उन्होंने बोला था कि बस अब और मेहनत नहीं करनी है। ਜਿਸ ਤਰ੍ਹਾਂ ਮਾਪੇ ਹੁੰਦੇ ਨਾ ਕਿ ਕਰਦੇ ਰਹੋ, ਕਰਦੇ ਰਹੋ, ਚਾਹੇ ਬੱਚਿਆਂ ਤੇ ਜਿੰਨਾ ਮਰਜ਼ੀ ਸਟ੍ਰੈਸ ਹੋ। ਤੇ ਮੈਂ ਸਟ੍ਰੈਸ ਲੈਂਦੀ ਸੀ, ਇਹ ਦੋਨੋਂ ਬੋਲਦੇ ਸੀ ਕਿ ਤੂੰ ਛੱਡ ਦੇ, ਅਸੀਂ ਕੁਝ ਨਹੀਂ ਚਾਹੀਦਾ
ਮਤਲਬ ਲੱਗੇ ਰਹੋ, ਲੱਗੇ ਰਹੋ। ਇਹਨਾਂ ਦਾ ਪੂਰਾ ਹੌਸਲਾ ਸੀ।
ਹਾਂਜੀ, ਇਹਨਾਂ ਦਾ ਪੂਰਾ ਹੌਸਲਾ ਸੀ, ਬਟ ਜਦ ਭਰਾ ਤੇ ਮਾਂ ਬੋਲਦੇ ਕਿ ਤੂੰ ਛੱਡ ਦੇ, ਅਸੀਂ ਹੈ ਇੱਥੇ, ਤੇ ਤੁਹਾਨੂੰ ਲੱਗਦਾ ਹੈ ਕਿ ਨਹੀਂ, ਮੈਂ ਛੱਡਣਾ ਨਹੀਂ ਹੈ, रिवर्स साइकोलॉजी। <laughs> तो मुझे लगता है कि वो बहुत मेरे लिए काम किया कि ये दोनों मुझे बोल रहे हैं कि मत पढ़, फिर भी मैं
ਮਤਲਬ ਤੁਸੀਂ ਫਿਰ ਕਹਿੰਦੇ ਸੀ ਵੀ ਨਾ ਪੜ੍ਹ ਤੇ ਫਿਰ
सर, इसकी हेल्थ की भी बहुत इश्यूज हो गए थे ना, कंटिन्यूअसली बैठ के लिखना, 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 तो बहुत इसको प्रॉब्लम, सर्वाइकल, ये वो, ਪਰ ਹਾਰ ਨਹੀਂ ਮੰਨਦੀ ਸੀ।
ਮਤਲਬ
ਟਿਊਬ ਲਗਾ ਲੈਂਦੀ, ਦਵਾਈ ਖਾ ਲੈਂਦੀ, ਪਰ ਲਿਖਦੀ ਰਹਿੰਦੀ ਸੀ, ਲਿਖਦੀ ਰਹਿੰਦੀ ਸੀ।
ਬੈਕ ਪੇਨ ਵਗੈਰਾ ਮਤਲਬ ਸ਼ੁਰੂ ਹੋ ਚੁੱਕੀਆਂ ਸੀ, ਮਤਲਬ ਰੋਜ਼ ਰੋਜ਼।
सर, कंटिन्यूअसली 12 आवर्स के लिए लिखते रहना, लिखते रहना, उठना नहीं है बस बिल्कुल। फिर इसको मैं बोलती थी, थोड़ा चल ले, थोड़ा चल ले, फिर वो भी किताब के साथ ही। ਤੇ ਇੰਨੀ ਮਿਹਨਤ ਕਰਕੇ, ਜਦ ਬੱਚਾ ਇੰਨੀ ਮਿਹਨਤ ਕਰਦਾ ਤੇ ਅਸੀਂ ਵੀ ਨਾਲ ਹੀ ਲੱਗਣਾ ਹੈ। ਤੇ ਵਾਹਿਗੁਰੂ ਦਾ ਬਹੁਤ ਸ਼ੁਕਰ।
ਬਿਲਕੁਲ, ਤੁਹਾਡੇ ਫਾਦਰ ਸਾਹਿਬ ਨੂੰ ਸਲੂਟ ਹੈ ਅੱਜ।
ਉਹਨਾਂ ਦੀ ਬਹੁਤ ਬਲੇਸਿੰਗਸ ਹੈ ਇਸ ਨੂੰ। ਮੈਨੂੰ ਲੱਗਦਾ ਸਪੈਸ਼ਲ ਬਲੇਸਿੰਗਸ ਫਾਦਰ ਦੀ ਹੈ ਜੋ ਇੱਥੇ ਤੱਕ ਪਹੁੰਚੀ ਹੈ, ਇੰਨੀ ਹਿੰਮਤ ਦਿੱਤੀ ਹੈ ਨਾ ਇਸ ਨੂੰ ਇੰਨੀ ਮਿਹਨਤ ਕਰਨ ਵਾਸਤੇ।
ਜੀ ਜੀ ਹੂੰ ਹੂੰ
ਤੇ ਸਾਡਾ ਪਰਿਵਾਰ ਵੀ ਜੁਆਇੰਟ ਫੈਮਿਲੀ ਹੈ ਤੇ ਹਰ ਇੱਕ ਦੀ ਬਹੁਤ ਕੰਟਰੀਬਿਊਸ਼ਨ ਹੈ।
ਜੀ।
ਕਿ ਮੈਂ ਵੀ ਇਸ ਨੂੰ ਦੇਖ ਪਾਈ। ਸਭ ਦਾ ਬਹੁਤ ਯੋਗਦਾਨ ਹੈ।
ਚਲੋ, ਇੱਕ ਕੋਈ ਆਖਰੀ ਮੈਸੇਜ ਹੈਗਾ ਕੋਈ ਕੁੜੀਆਂ ਲਈ, ਪੰਜਾਬ ਦੀ ਕੁੜੀਆਂ ਵਾਸਤੇ, ਦੇਸ਼ ਦੀ ਕੁੜੀਆਂ ਵਾਸਤੇ?
ਇਹੀ ਮੈਸੇਜ ਹੈ ਕਿ ਤੁਸੀਂ ਡਿਸਟਰੈਕਟ ਨਾ ਹੋ, ਆਪਣਾ ਫੋਕਸ ਬਣਾ ਕੇ ਚਲੋ ਤੇ India is waiting for you. ਤੁਸੀਂ ਰਿਅਲਾਈਜ਼ ਕਰੋ, ਅੱਜ ਸਾਡੇ ਕੋਲ ਇੰਨੀ ਸਾਰੀ ਓਪਰਚੁਨਿਟੀਜ਼ ਹੈ, ਉਹਨਾਂ ਦਾ ਤੁਸੀਂ ਫਾਇਦਾ ਉਠਾਓ ਤੇ ਅੱਗੇ ਵਧੋ, ਦੇਸ਼ ਤੁਹਾਡੇ ਨਾਲ ਹੈ।
ਮਤਲਬ 3 ਸਾਲ ਜ਼ਿੰਦਗੀ ਦੇ ਤੁਸੀਂ ਕਹਿੰਦੇ ਨੇ ਦੱਬ ਕੇ ਲਗਾ ਦਿਓ ਤਾਂ ਬਸ ਫਿਰ ਤੁਹਾਡੇ ਸਫਲਤਾ ਤੁਹਾਡੇ ਵੱਲ ਆਏਗੀ।
ਹਾਂਜੀ, ਸ਼ਾਰਟ ਟਰਮ ਨਾ ਸੋਚੋ, ਲੌਂਗ ਟਰਮ ਸੋਚੋ।
ਹੂੰ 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 ਹੂੰ।
ਅੱਜ ਰੀਲ ਦੇਖ ਲਈ, ਪਿਕਚਰ ਦੇਖ ਲਈ, ਨਹੀਂ, ਅੱਗੇ ਮੈਂ ਕੀ ਕਰਨਾ ਹੈ, ਸੁਸਾਇਟੀ ਲਈ ਮੈਂ ਕੀ ਕਰ ਸਕਦੀ ਹਾਂ, ਉਸ ਤਰ੍ਹਾਂ ਦਾ ਤੁਹਾਡਾ ਰਹੇਗਾ ਮਾਈਂਡਸੈਟ ਤੇ ਤੁਹਾਨੂੰ ਕੋਈ ਨਹੀਂ ਰੋਕ ਸਕਦਾ।
Thank you so much ਜੀ, ਬਹੁਤ ਬਹੁਤ
Thank you ਜੀ।
Thank you so much, thank you.
ਵਧਾਈਆਂ ਫਿਰ ਅਜਿਹੀਆਂ ਕੁੜੀਆਂ ਰੱਬ ਸਾਰਿਆਂ ਨੂੰ ਦੇਵੇ।
ਹਾਂਜੀ, ਬਿਲਕੁਲ।
ਮੇਰੀ ਵੀ ਇੱਕ ਕੁੜੀ ਹੈਗੀ ਛੋਟੀ, ਉਹਨਾਂ ਦਾ ਕੁਦਰਤ ਹੈਗਾ ਸੀ, ਤੁਹਾਨੂੰ ਦੇਖ ਕੇ ਅਸੀਂ ਹੋਰ ਹੌਸਲੇ ਮਿਲਦੇ ਨੇ, ਕੁੜੀਆਂ ਕੁਝ ਵੀ ਕਰ ਸਕਦੀਆਂ ਨੇ।
ਓਕੇ ਓਕੇ, ਬਿਲਕੁਲ ਬਿਲਕੁਲ, ਹਾਂਜੀ ਹਾਂਜੀ, ਬਿਲਕੁਲ।
Thank you so much ਜੀ।
Thank you ਜੀ, thank you so much.
so ਗੱਲਾਂ ਤੋਂ ਇਹ ਲੱਗਿਆ ਕਿ ਗੱਲਾਂ ਹੀ ਕਰਦੇ ਰਹੋ, ਕਿਉਂਕਿ ਬਹੁਤ ਇੰਸਪੀਰੇਸ਼ਨ ਹੈਗੀਆਂ ਨੇ ਇਹਨਾਂ ਦੀ ਗੱਲਾਂ 'ਚ, ਜੋ ਇਹਨਾਂ ਦੇ ਵੱਲੋਂ ਕਿਹਾ ਗਿਆ ਕਿ ਸਾਨੂੰ ਮਿਹਨਤ ਕਦੇ ਨਹੀਂ ਸਾਡੀ ਜਾਂਦੀ। ਜਦੋਂ ਅਸੀਂ ਸੋਚ ਲਿਆ ਵੀ ਅਸੀਂ ਇਹ ਕਰਨਾ, ਪਰ ਜ਼ਿੰਦਗੀ 'ਚ ਜਦੋਂ ਕਰਨਾ ਫਿਰ ਸੋਚੋ ਵੀ ਅਸੀਂ ਕੁਝ ਕਰਨਾ ਤੇ ਬਣਨਾ, ਚਾਹੇ ਦੇਸ਼ ਲਈ ਬਣੀਏ, ਚਾਹੇ ਅਸੀਂ ਆਪਦੇ ਸਮਾਜ ਲਈ ਬਣੀਏ। ਸੋ ਅਜਿਹੀਆਂ ਕਹਾਣੀਆਂ ਤੋਂ ਤੁਹਾਨੂੰ ਬਹੁਤ ਸਿੱਖਿਆ ਲੈਣੀ ਚਾਹੀਦੀ ਹੈ। ਆਪਣਾ ਕਮੈਂਟ ਸਾਡੇ ਨਾਲ ਜ਼ਰੂਰ ਸਾਂਝਾ। ਡੇਲੀ ਪੋਸਟ ਤੋਂ ਕੈਮਰਾਮੈਨ ਨਿਤਿਨ ਦੇ ਨਾਲ ਸੰਦੀਪ ਕੰਬੋਜ, ਮੋਹਾਲੀ ਤੋਂ।